LOHAM ਮਨੋਰੰਜਨ ਵੱਲੋਂ ਇੱਕ ਹੋਰ ਸੂਚਨਾਵਾਂ ਤੁਹਾਡੇ ਲਈ ਕਿ LOHAM ਮਨੋਰੰਜਨ ਤੋਂ ਹੁਣ ਵਰਿੰਦਰ ਤੇ ਪ੍ਰੀਤੀ ਸਪਰੂ ਦੀਆਂ ਫਿਲਮਾਂ ਬਾਰੇ ਤੇ ਉਹਦੇ ਨਾਲ ਜੁੜੀਆਂ ਯਾਦਾਂ ਦੀਆਂ ਪੁਰਾਣੀਆਂ ਗੱਲਾਂ, ਜਿਹੜੀਆਂ ਤੁਸੀਂ ਬਹੁਤ ਅਜੇ ਘੱਟ ਸੁਣੀਆਂ ਹੋਣੀਆਂ, ਕੁਝ ਤਾਂ ਸੁਣੀਆਂ ਹੀ ਹੋਣਗੀਆਂ ਇਸੇ ਚੈਨਲ ਰਾਹੀਂ ਵੀ ਤੇ ਬਾਕੀ ਚੈਨਲ ਤੇ ਵੀ ਸੁਣੀਆਂ, ਪਰ ਕੁਝ ਗੱਲਾਂ ਇਹੋ ਜਿਹੀਆਂ ਜਿਹੜੀਆਂ ਤੁਸੀਂ ਕਦੇ ਨਹੀਂ ਸੁਣੀਆਂ, ਉਹ ਵੀ ਤੁਹਾਨੂੰ ਸੁਣਨ
ਇੱਕ ਗੱਲ ਸੁਣ ਬਿੱਲੋ ਕੰਨ ਕਰਕੇ।
ਨੂੰ ਮਿਲਣਗੀਆਂ। ਆਉਣ ਵਾਲੀਆਂ ਸਾਡੀਆਂ ਜਿਹੜੀਆਂ ਰੀਲਾਂ ਆ ਰਹੀਆਂ, ਉਹ ਵਰਿੰਦਰ ਦੇ ਨਾਲ ਜੁੜੀਆਂ ਤੇ ਪ੍ਰੀਤੀ ਸਪਰੂ ਦੀ ਸੁਪਰ ਹਿੱਟ ਜੋੜੀ ਦੀਆਂ ਗੱਲਾਂ ਇਸ ਵੀਡੀਓ ਵਿੱਚ ਤੁਸੀਂ ਲਗਾਤਾਰ ਜ਼ਿਕਰ ਕਰਦੇ ਰਵਾਂਗੇ। ਜਿੰਨੀਆਂ ਫਿਲਮਾਂ ਵਰਿੰਦਰ ਤੇ ਪ੍ਰੀਤੀ ਸਪਰੂ ਦੀਆਂ, ਸਾਰੀਆਂ ਦਾ ਜ਼ਿਕਰ ਹੋਊਗਾ, ਕਿਵੇਂ ਫਿਲਮਾਂ ਵਿੱਚ ਇਕੱਠ ਹੁੰਦਾ ਸੀ, ਸਿਨੇਮਿਆਂ 'ਚ ਕਿਵੇਂ ਇਕੱਠ ਸੀਗਾ ਤੇ ਘਰਾਂ ਵਿੱਚ ਕਿਵੇਂ ਇਕੱਠ ਹੁੰਦਾ ਸੀ ਜਦੋਂ ਟੀਵੀ 'ਚ ਫਿਲਮ ਆਉਂਦੀ ਸੀ, ਸਾਰੀਆਂ ਗਾਣਿਆਂ ਬਾਰੇ ਗੱਲਾਂ, ਸਾਰਾ ਕੁਝ ਤੁਸੀਂ ਸਾਡੀਆਂ ਰੀਲਾਂ ਵਿੱਚ ਹੁਣ ਦੇਖੋਗੇ ਵਰਿੰਦਰ ਬਾਰੇ। ਤੇ ਮੁੜ ਕੇ ਇਹਨਾਂ ਦੀ ਵੱਡੀ ਵੀਡੀਓ ਵੀ ਬਣਾ ਕੇ ਪਾਈਆਂ ਜਾਣਗੀਆਂ ਤੇ ਹੁਣ ਕੇਰਾਂ ਤੁਸੀਂ ਰੀਲਾਂ ਇਹਨਾਂ ਦੀਆਂ ਦੇਖੋਗੇ ਆਉਣ ਵਾਲੇ ਇਸ ਹਫਤੇ ਦੇ ਵਿੱਚ। ਬਹੁਤ ਤਿਆਰ ਕਰ।